ਸਿੱਧਾ ਕਰ, ਸਿੱਧਾ ਕਰ।
ਇੱਧਰ ਉੱਪਰ ਨਾ ਆਵੇ।
ਹੋਰ ਸਿੱਧਾ ਕਰ ਲਾ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਬਹੁਤ ਖੁਸ਼ੀ ਦੀ ਗੱਲ ਹੈ ਤੇ ਜੋ ਮੇਰਾ ਅੱਜ ਹੈਪੀ ਬਰਥਡੇ ਹੈ, ਮੇਰਾ ਬਹੁਤ ਹੀ ਮੈਨੂੰ ਲੱਗਦਾ ਵੀ ਪਚਵੰਜੇ ਪਚਵੰਜੇ ਸਾਲ ਦੇ ਵਿੱਚ ਕਿ ਕਹਿ ਨਹੀਂ ਹੁੰਦਾ ਕਿ ਮੈਂ ਬੁੱਢਾ ਲੱਗਣਾ ਆਪਣਾ। ਇਹ ਚੁਰੰਜਾ ਸਾਲ ਹੋ ਗਏ ਜੀ ਪੂਰੇ ਤੇ ਪਚਵੰਜਵੇਂ ਸਾਲ ਦੇ ਵਿੱਚ ਆਪਾਂ ਪ੍ਰਵੇਸ਼ ਕੀਤਾ ਹੈ। ਤੇ ਮੇਰਾ ਬਹੁਤ ਹੀ ਪਿਆਰਾ ਵੀਰ ਹਰਦੀਪ ਦੀਪਾ ਜੀ, ਜਿਨ੍ਹਾਂ ਨੇ ਅੱਜ ਦਾ ਇਹ ਪ੍ਰੋਗਰਾਮ ਲਿਖਿਆ ਤੇ ਮੈਨੂੰ ਤਾਂ ਪਤਾ ਵੀ ਨਹੀਂ ਸੀਗਾ, ਇਹਨਾਂ ਨੇ ਸਵੇਰੇ ਮੈਨੂੰ ਦੱਸਿਆ ਵੀ ਤੁਹਾਡਾ ਅੱਜ ਹੈਪੀ ਬਰਥਡੇ ਹੈ। ਬਹੁਤ ਬਹੁਤ ਧੰਨਵਾਦ ਇਸ ਖੁਸ਼ੀ ਦੇ ਮੌਕੇ ਤੇ। ਤੇ ਬਹੁਤ ਹੀ ਅੰਤਰਤ ਕੱਲ੍ਹ ਨੂੰ ਪ੍ਰਸਿੱਧ ਪ੍ਰਮੋਟਰ ਪ੍ਰੋਡਿਊਸਰ ਨਰਿੰਦਰ ਖੇੜਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਆ, ਤੁਹਾਡਾ ਬਹੁਤ ਧੰਨਵਾਦ ਹੈ ਜੀ। ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰਵੀਨ ਬੰਗਾ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਮੇਰੇ ਉਸਤਾਦ ਜੀ ਸ਼੍ਰੀ ਬੀ ਬੀ ਆਰ ਰੋਮਾਣਾ ਸਾਹਿਬ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਰਵੀ ਰੋਮਾਣਾ ਜੀ, ਰਾਜ ਮਨਰਾਜ ਜੀ, ਪ੍ਰਸਿੱਧ ਗੀਤਕਾਰ ਜਿਹੜੇ ਥੋੜੇ ਦਿਨ ਪਹਿਲਾਂ ਆਪਣੇ ਯੁੱਧ ਦਾ ਟੂਰ ਲੈ ਕੇ ਆਏ ਆ, ਦੀਪ ਅਲਾਚੌਰੀਆ ਜੀ, ਪ੍ਰਸਿੱਧ ਮਿਊਜ਼ਿਕ ਡਾਇਰੈਕਟਰ ਪੁਰਸ਼ੋਤਮ ਬੰਗੜ ਜੀ, ਪਵਨ ਬਿਸਲਾ ਜੀ, ਕ੍ਰਿਸ਼ਨ ਹਿਉ ਜੀ। ਦੋ ਸ਼ਬਦ ਹਰਦੀਪ ਦੀਪਾ ਜੀ ਇਸ ਖੁਸ਼ੀ ਦੇ ਮੌਕੇ ਤੇ।
ਸੋ ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਤਾਂ ਤੁਹਾਨੂੰ ਪਤਾ ਹੀ ਭਾਜੀ ਨੇ ਦੱਸਿਆ ਕਿ ਭਾਜੀ ਦਾ ਅੱਜ ਬਰਥਡੇ ਆ। ਬਰਥਡੇ ਨਹੀਂ, ਸਾਡਾ ਇੰਜੋਏ ਡੇ ਹੈਗਾ ਅੱਜ, ਠੀਕ ਹੈ ਨਾ? ਭਾਜੀ ਦਾ ਬਰਥਡੇ ਆ, ਸਾਡਾ ਇੰਜੋਏ ਡੇ ਆ। ਇੰਜੋਏ ਆਪਾਂ ਪ੍ਰੋਪਰ ਕਰਨਾ ਔਰ ਸਾਰੇ ਰੱਜ ਕੇ ਦੁਆਵਾਂ ਦਿਓ ਜੀ, ਕਿਉਂਕਿ ਮਾਲਕ ਇਹਨਾਂ ਨੂੰ ਲੰਮੀਆਂ ਉਮਰਾਂ ਤੰਦਰੁਸਤੀ ਬਖਸ਼ੇ। ਸਾਡੇ ਖੇੜਾ ਸਾਹਿਬ ਆਏ ਆ ਜੀ, welcome ਖੇੜਾ ਸਾਹਿਬ ਤੁਹਾਡਾ, ਸਾਰੀ ਟੀਮ ਦਾ ਜੀ ਬਹੁਤ ਬਹੁਤ welcome ਆ ਜੀ। ਵਾਹਿਗੁਰੂ ਸਭ ਨੂੰ ਤਰੱਕੀਆਂ ਬਖਸ਼ੇ ਜੀ। ਭਾਜੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੰਮੀਆਂ ਉਮਰਾਂ ਬਖਸ਼ੇ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਤੁਹਾਡੀਆਂ ਇੰਨੀਆਂ ਅਰਦਾਸਾਂ, ਇੰਨੀਆਂ ਦੁਆਵਾਂ ਆ ਮੇਰੇ ਨਾਲ ਤੇ ਬਹੁਤ ਮੈਂ ਖੁਸ਼ ਨਸੀਬ ਹਾਂ ਤੇ ਤੁਹਾਡੇ ਭਰਾਵਾਂ ਦਾ ਇੰਨਾ ਪਿਆਰ ਮੈਨੂੰ ਮਿਲ ਰਿਹਾ ਤੇ ਜਿਹੜੇ ਪਿਆਰ ਭਰਾ ਨਹੀਂ ਵੀ ਆ ਸਕੇ ਉਹਨਾਂ ਦਾ ਵੀ ਬਹੁਤ ਪਿਆਰ ਮਿਲ ਰਿਹਾ, ਉਹਨਾਂ ਦਾ ਵੀ ਧੰਨਵਾਦ ਹੈ ਜੀ।
Thank you ਭਾਜੀ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ। ਅੱਜ ਸਾਡੇ ਬਹੁਤ ਹੀ ਅਜ਼ੀਜ਼ ਮਾਨਯੋਗ ਰਾਜ ਦਦਰਾਲ ਜੀ, ਜਿਹੜੇ ਮਹਾਂਪੁਰਸ਼ਾਂ ਨੂੰ ਅੰਦੋਲਨ ਸਮਰਪਿਤ ਆਪਣੀ ਗਾਇਕੀ ਰਾਹੀਂ ਇਸ ਮੁਕਾਮ ਤੱਕ ਜਿਹੜਾ ਪਹੁੰਚੇ ਨੇ, ਉਹਨਾਂ ਦਾ ਅੱਜ ਜਨਮ ਦਿਨ। ਸਾਡੇ ਦੀਪਾ ਜੀ, ਸਾਡੇ ਖੇੜਾ ਸਾਹਿਬ, ਰੋਮਾਣਾ ਸਾਹਿਬ, ਸਾਰੇ ਸਤਿਕਾਰਯੋਗ ਸਾਥੀਆਂ ਦੀ ਹਾਜ਼ਰੀ 'ਚ ਅੱਜ ਉਹਨਾਂ ਦਾ ਕੇਕ ਕੱਟਿਆ ਜਾ ਰਿਹਾ ਹੈ। ਕਿਉਂਕਿ ਜਨਮ ਕਿਸ ਦਾ ਮਹਾਨ ਨਹੀਂ ਹੁੰਦਾ, ਜਨਮ ਤੋਂ ਬਾਅਦ ਕੀਤੇ ਜ਼ਿੰਦਗੀ ਦੇ ਕੰਮ ਹੈ ਉਹ ਬੰਦੇ ਨੂੰ ਮਹਾਨ ਬਣਾਉਂਦੇ ਨੇ। ਔਰ ਰਾਜ ਦਦਰਾਲ ਜੀ ਸਾਡੀ ਇੱਕ ਅਜਿਹੀ ਸਾਡੇ ਇਲਾਕੇ ਦੀ ਸ਼ਖਸੀਅਤ ਹੈ ਜਿਨ੍ਹਾਂ ਨੇ ਇਸ ਮੁਕਾਮ ਤੱਕ ਸਮਾਜ ਨੂੰ ਇੱਕ ਸੱਭਿਆਚਾਰਕ ਤਬਦੀਲੀ ਦੇ ਦੌਰ ਵਿੱਚ ਜਿਹੜੀ ਆਪਣੀ ਗਾਇਕੀ ਰਾਹੀਂ ਜਿਹੜਾ ਸੇਵਾ ਕਰ ਰਹੇ ਨੇ। ਉਹਦੇ ਨਾਲ ਨਾਲ ਸਮਾਜ ਦੇ ਲਈ ਨਿਧੜਕ ਆਵਾਜ਼ ਨੇ, ਸਮਾਜ ਦੇ ਦੁੱਖ ਤਕਲੀਫਾਂ ਦੀ ਲੜਾਈ ਲੜਨ ਵਾਲੇ ਸਾਡੇ ਯੋਧੇ ਨੇ। ਕਲਾਕਾਰ ਤਾਂ ਸਾਥੀ ਬਹੁਤ ਸਾਰੇ ਹੁੰਦੇ ਨੇ, ਪਰ ਇਹ ਕਲਾਕਾਰ ਦੇ ਨਾਲ ਨਾਲ ਸਮਾਜ ਦੇ ਮਰ ਮਿਟਣ ਵਾਲੇ ਔਰ ਗੁਰਦਾਸ ਮਹਾਰਾਜ ਦੇ ਬੇਗਮਪੁਰ ਦੇ ਸੰਕਲਪ ਲਈ ਸਦਾ ਸਮਰਪਿਤ ਨੇ। ਔਰ ਇਹਨਾਂ ਦੇ ਲਈ ਲੰਬੀ ਉਮਰ ਦੇ ਲਈ, ਚੜ੍ਹਦੀ ਕਲਾ ਲਈ, ਤੰਦਰੁਸਤੀ ਮੈਂ ਕਾਮਨਾ ਕਰਦਾ। ਕੁਦਰਤ ਅੱਗੇ ਇਹਨਾਂ ਨੂੰ ਲੰਬੀ ਉਮਰ ਦੇਵੇ ਔਰ ਇਹਨਾਂ ਦੀ ਤੰਦਰੁਸਤੀ ਹੋਵੇ, ਤਾਂ ਜੋ ਸਮਾਜ ਦੀ ਧੜਕ ਹੋ ਕੇ ਇਹਨਾਂ ਦੀ ਆਪਣੀ ਗਾਇਕੀ ਰਾਹੀਂ ਸਮਾਜ ਦੀ ਸੇਵਾ ਕਰਦੇ ਹਨ। ਬਹੁਤ ਬਹੁਤ ਮੁਬਾਰਕਾਂ ਸਾਰੇ ਸਾਥੀਆਂ, ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨਵਾਦ।
ਮੈਂ ਸੁਰ ਸੰਗੀਤ ਸੰਸਥਾ ਦੁਆਬਾ ਬੰਗਾ ਦੇ ਸਾਰੇ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਵੇਰ ਤੋਂ ਹੀ ਬਹੁਤ ਪਿਆਰ ਦਿੱਤਾ ਤੇ ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਦਾ ਪ੍ਰਸਿੱਧ ਪ੍ਰਮੋਟਰ ਸਤਿਕਾਰਯੋਗ ਬਿਲ ਬਸਰਾ ਸਾਹਿਬ, ਉਹਨਾਂ ਦਾ ਆਸ਼ੀਰਵਾਦ ਵੀ ਮਿਲਿਆ। ਅਮਰਜੀਤ ਬੇਗਮਪੁਰੀ ਸਾਹਿਬ, ਉਹਨਾਂ ਦੀਆਂ ਵੀ ਮੁਬਾਰਕਾਂ ਆਈਆਂ ਤੇ ਹੋਰ ਫੇਸਬੁੱਕ ਰਾਹੀਂ ਸਾਰੇ ਯਾਰਾਂ ਦੋਸਤਾਂ ਨੇ ਬਹੁਤ ਪਿਆਰ ਭੇਜਿਆ ਤੇ ਸਾਰਿਆਂ ਦਾ ਧੰਨਵਾਦ ਹੈ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਜੋਣੀ।
ਬੁਝਾਓ ਜੀ।
ਇੱਧਰ।